ਕਿਹਦਾ ਜਵਾਕ ਲੈ ਜਾਣਾ ਓਏ?
ਕੌਣ ਆ?
ਸਾਡਾ ਹੀ ਆ।
ਹੈ ਤੇਰਾ ਕਿਹੜਾ?
ਜਵਾਕ ਕਿਹਨੇ ਦੇਖੀ ਫਿਰਦਾ?
ਸਾਡਾ ਜਵਾਕ ਹੀ ਆ ਇਹ।
ਲੈ ਇਹਨੂੰ ਫੜ
ਆ ਮੋਬਾਈਲ ਚ
ਆ ਫੜ ਜਵਾਕ।
ਜਵਾਕ, ਕੱਢ ਜਵਾਕ ਨੂੰ।
ਮੋਬਾਈਲ ਕੋਲ ਸਾਡਾ ਜਵਾਕ ਹੀ ਆ ਇਹ।
ਤੇਰੇ ਡੈਡੀ ਆ ਪੁੱਤ ਇਹ? ਉਹ ਉੱਥੇ ਤੁਹਾਡਾ ਘਰ ਹੈ?
ਕਿੱਥੇ ਤੇ ਲੜੀ?
ਫੜਾ ਇਹਨੂੰ।
ਇਹਦੇ ਲੱਪੜ ਮਾਰ, ਇਹਦੇ ਮਾਰ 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 ਕੰਨ ਤੇ ਮਾਰ,
ਲੱਪੜ ਮਾਰ ਦੇ।
ਮੈਂ ਥੋੜਾ ਬੱਚਾ ਜੀ।
ਹੋਰ ਮਾਰ ਮਾਰ।
ਹਾਂ, ਮਾਤਾ ਦਾ ਬੱਚਾ ਬਾਈ। ਫੜਾ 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 ਇਹਨੂੰ, ਮਾਤਾ ਨੂੰ ਫੜਾ। ਮਾਤਾ ਦਾ ਬੱਚਾ ਹੈ। ਮੈਂ ਬੱਚੇ ਮੈਂ ਬੱਚਾ ਸਾਂਭਿਆ ਕਰੋ ਜੀ।
ਤੇ ਸਾਂਭ ਕੇ ਰੱਖਿਆ ਕਮਲ।
ਬੱਚੇ ਨੂੰ ਜਾ ਕੇ ਲੈ ਜਾਣਾ ਸੀ ਨਾ।
ਲੈ ਜਾਂਦਾ ਆਂਟੀ ਦੋ ਮਿੰਟਾਂ ਤੇ।
ਹਾਂ, ਦੱਸ ਓਏ। ਫੜ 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 ਇਹਨੂੰ, ਫੜ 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 ਇਹਨੂੰ।
ਇਹਦੇ ਲਾਓ।
ਆ ਮੁੱਕੇ ਨਾ ਮਾਰਾਂਗੇ ਇਹਨੂੰ ਮੁਸਕਾ
ਫੜ
ਹੁਣ ਚੱਕੇਗਾ?
ਦੇ।
ਯਾ ਸਾਲਿਆ।
ਮੁਸਕਾ ਦੇ ਮੁਸਕਾ ਪਿੱਛੇ ਕਰਕੇ।
ਹੈਂ? ਫੜ ਫੜ ਇਹਨੂੰ, ਫੜ ਇਹਨੂੰ।
ਫੜ।
ਪਿੱਛੇ ਮੁੱਕੇ ਨਾ ਬੰਦੇ ਨੂੰ ਭੱਜ।
ਫੜ ਫੜ ਇਹਨੂੰ।
ਉਹ ਦੂਆ ਕਿੱਧਰ ਹੈ?
ਫੜ ਇਹਨੂੰ।
ਧੋਣੀ ਦਾ
ਨਾ ਇਹ ਕਹਿੰਦਾ ਬੰਨ ਲਾ, ਬਾਹਾਂ ਬੰਨ ਲਾ, ਭੱਜ ਜੂਗਾ।
ਆ ਜਾ ਫੋਨ ਚੱਕ, ਫੋਨ ਚੱਕ।
ਫੋਨ ਫੇ ਫੋਨ ਚੱਕ ਲੈ।
ਚੱਕ ਇਹਨੂੰ ਫੋਨ। ਚਲੋ ਦੱਸ ਓਏ, ਕੀ ਕਰਨਾ ਸੀਗਾ ਬਾਪੂ?
ਜਵਾਕ ਚੱਕਣਾ ਸੀ।
ਕਿਹਨੇ ਛੱਡਿਆ ਤੈਨੂੰ?
ਕਿਸੇ ਨੇ ਨਹੀਂ, ਉਹਦੇ ਘਰ ਵਾਸਤੇ ਆਏ ਸੀ ਚੱਕਣਾ।
ਖਾਧਾ ਕੀ ਤੇਰਾ? ਖਾਧਾ ਕੀ ਤੇਰਾ?
ਮਾਰ ਆਪਣੇ।
ਖਾਧਾ ਕੀ ਆ? ਖਾਧਾ ਕੀ ਆ ਓਏ?
ਉਹਦੇ ਘਰ ਘਰ ਵਾਸਤੇ ਆਏ ਸੀ ਚੱਕਣਾ।
ਮਾਰ ਦੋ ਦਿਨ ਹੋਰ।
ਸਿੱਧਾ ਜਾ, ਸਿੱਧਾ ਜਾ।
ਮਾਰ ਲੈ। ਖਾਧਾ ਕੀ ਆ?
ਕੁਛ ਨਹੀਂ ਬਈ, ਕੁਛ ਨਹੀਂ ਖਾਧਾ ਗਾ।
ਦੱਸ।
ਮੈਂ ਤੇ
ਖਾਦਾ ਕਣ
ਰੁਮਾਲ ਲਾ ਮੂੰਹ ਤੋਂ, ਰੁਮਾਲ ਲਾ ਦੇ ਮੂੰਹ ਤੋਂ ਲੋਕਾਂ।
ਘਰ ਵਾਸਤੇ ਚੱਕ
ਚੱਲ ਕਾਹਨੂੰ ਇਹਨੂੰ ਪੁੱਛੋ ਪਹਿਲਾਂ।
ਕੀ ਕਰਿਆ ਸੀ ਚੱਕ ਕੇ?
ਦੱਸ ਓਏ।
ਮੈਂ ਤੇ ਘਰ ਵਾਸਤੇ ਆਏ ਚੱਕਣਾ, ਸਾਡੇ ਬੱਚਾ ਹੈ ਨਹੀਂ ਸੀਗਾ।
ਜਵਾਕਾਂ ਨੂੰ ਹੈ
ਸਾਲਿਆ ਜੇ ਤੇਰੇ ਬੱਚਾ ਹੀ ਨਹੀਂ, ਲੋਕਾਂ ਦੇ
ਬੱਚਾ ਹੈ ਨਹੀਂ ਸੀ ਸਾਡੇ।
ਬੱਚਾ ਇਹ ਫਿਰ ਚੱਕ
ਚੱਕਣੇ ਆ
ਮੈਂ ਲੋਕਾਂ ਦੇ ਬੱਚੇ ਚੱਕਣੇ ਆ
ਹਾਂ, ਸਾਡੇ ਘਰ ਵਾਸਤੇ ਨਹੀਂ ਚੱਕਣਾ।
ਹੈ।
ਬਾਈ। ਇਹ ਤਾਂ ਆਪਣੇ ਯਾਰ
ਘਰ ਵਾਸਤੇ ਇਹ ਨਸ਼ੇ ਵਾਲਾ ਜੀ।
ਸਾਡਾ ਮੇਰੇ ਤਾਏ ਦਾ ਪੋਤਾ ਸੀਗਾ ਸਾਲਿਆ ਦੇ ਅਸੀਂ ਨਾਮ ਦੇ ਚੱਕ ਕੇ ਲੈ ਗਿਆ ਸੀ ਤੂੰ ਤਾਂ। ਬਿਠਾ ਇਹਨੂੰ ਥੱਲੇ ਬਿਠਾ।
ਬੈਠ
ਬੈਠ।
ਹਾਂ, ਥੱਲੇ ਬੈਠ, ਥੱਲੇ ਬੈਠ।
ਉਹ ਤੇ ਬੈਠ, ਇੱਧਰ ਸਾਈਡ
ਇਹਨਾਂ ਦਾ ਬਾਈ ਜੀ ਗਰੋ ਆ, ਬੱਚੇ ਚੱਕਦੇ ਆ ਇਹ।
ਸਾਈਡ ਤੇ
ਹਾਂ
ਆ ਮੁੱਕਾ ਫੇਰ ਖੋਲਤਾ।
ਦੱਸ ਲਾ, ਕੋਈ ਨਹੀਂ।
ਆ ਆ ਪੁੱਤ, ਉਰੇ ਥੋੜਾ ਬੱਚਾ ਉਹਦੇ, ਥੋੜਾ ਬੱਚਾ ਸੀਗਾ। ਹਾਂ, ਥੋੜਾ ਬੱਚਾ ਸੀਗਾ ਇੱਧਰ।
ਛੋਟਾ ਸੀ ਨਾ ਕਿ ਵੱਡਾ ਸੀ?
ਤੇਰਾ ਕੀ ਲੱਗਦਾ ਬੱਚਾ? ਤੇਰਾ ਕੀ ਲੱਗਦਾ ਬੱਚਾ? ਤੇਰਾ ਕੀ ਲੱਗਦਾ ਬੇਟੇ? ਦੋਸਤ ਸੀ।
ਦੋਸਤ ਸੀ।
ਆ ਦੇਖ ਸਾਲਿਆ ਖੜਾ।
ਜੇ ਨਾ ਜਵਾਕ ਰੌਲਾ ਪਾ ਲੈ ਜਾਂਦਾ ਹੈ।
ਦੇਖ, ਇਹ ਹੈ ਤਾਂ ਛੋਟਾ ਪਰ ਉਹ ਕਹਿੰਦਾ ਮੇਰਾ ਦੋਸਤ ਸੀ।
ਹਾਂ
ਦੱਸ ਓਏ ਮੈਨੂੰ ਇਹ ਦੱਸ। ਹਲੋ, ਬੱਚੇ ਵੇਚਦੇ ਹੋ?
ਖੜ।
ਨਹੀਂ ਵੇਚਦੇ ਨਹੀਂ ਬਈ।
ਬੱਚੇ ਵੇਚਦੇ ਹੋਣਗੇ ਬਾਈ ਇਹ।
ਵੇਚਦੇ ਹੋਣਗੇ ਲਾਜ਼ਮੀ
ਵੇਚਦੇ ਵੇਚਦੇ ਲਾਜ਼ਮੀ।
ਕੀ ਕਰ ਕੀ ਕਰਦੇ ਹੋ ਬੱਚਿਆਂ ਨੂੰ?
ਉਹ ਹੈ।
ਕੀ ਕਰਦੇ ਹੋ?
ਕੀ ਆ ਤੇਰੇ ਕੋਲ? ਕੱਢ ਕੱਢ ਲੈ
ਮੋਬਾਈਲ ਤਾਂ ਸੀਗਾ ਫੜ।
ਕੀ ਕਰ ਕੀ ਕਰਦੇ ਹੋ ਬੱਚਿਆਂ ਨੂੰ ਦੱਸੋ?
ਕੁਛ ਨਹੀਂ ਬਈ, ਬੱਚੇ ਅੱਖਾਂ ਕਰ ਕਰਦੇ ਬਸ।
ਆ ਵੀਡੀਓ ਕਿੱਦਾਂ
ਵੇਚਦੇ, ਅੱਖਾਂ ਵੀ ਕੱਢ ਕੇ ਵੇਚਦੇ ਹੋਣਗੇ। ਹਾਂ, ਮਹਿੰਗੀਆਂ ਵੇਚਦੇ। ਹੋਰ
ਬਸ ਆ ਗੁਰਦੇ ਕੱਢਦੇ ਆ ਤੇ ਦਿਲ,
ਹੋਰ
ਸਾਲਿਓ, ਐਡਾ ਪਾਪ ਕਿੱਥੇ ਦੋਗੇ ਤੁਸੀਂ?
ਕਿਡਨੀ, ਦਿਲ,
ਆਹਾ, ਸਾਰਾ ਕੁਝ ਮੰਨੂਗਾ, ਦਿਲ,
ਇਹ ਪਾਪ,
ਕਿਡਨੀ ਕਿਡਨੀ ਦਿਲ, ਗੁਰਦੇ ਸਭ ਕੁਝ ਕੱਢਦੇ ਆ ਬਈ।
ਕਿਡਨੀ, ਗੁਰਦੇ, ਅੱਖਾਂ। ਅੱਛਾ ਸਾਲਿਆ, ਨਿੱਕਾ ਜਿਹਾ ਬੱਚਾ ਸੀਗਾ ਬਾਈ।
ਹਾਂ,
ਬਾਈ ਕਿੰਨੇ ਚਿਰ ਦਾ ਹੋਊਗਾ?
ਇਹ ਕਿੰਨਾ ਪਿਆਰਾ ਬੱਚਾ ਦੇਖ ਲਓ।
ਕੀ ਲੋਕਾਂ ਦਾ ਹੋਇਆ।
ਬਾਈ ਕਿੰਨੇ ਬਾਪੂ ਜੀ, ਕਿੰਨੇ ਚਿਰ ਦਾ ਬੱਚਾ ਹੋਊਗਾ ਉਹ?
ਉਹ ਚਾਰ ਚਾਰ ਕੁ ਸਾਲਾਂ ਦਾ ਹੋਊ।
ਮੈਂ ਮੈਂ ਤਾਂ ਕਿੰਨੇ ਚਿਰ ਦਾ ਬੱਚਾ ਸੀਗਾ ਜੀ? ਤਿੰਨ ਸਾਲ ਦਾ ਬੱਚਾ ਸੀ। ਅਸੀਂ ਬਾਈ ਮਾਤਾ ਨੂੰ ਦਿਖਾ ਨਹੀਂ ਸਕਦੇ ਵਿੱਚ, ਠੀਕ ਹੈ?
ਤਿੰਨ ਸਾਲ ਦੇਖ ਲਾ।
ਵੀਡੀਓ ਦੇ ਵਿੱਚ ਅਸੀਂ ਮਾਤਾ ਨੂੰ ਨਹੀਂ ਦਿਖਾ ਸਕਦੇ, ਸੌ ਪ੍ਰਾਈਵੇਸੀ ਹੁੰਦੀ ਹੈ। ਗੱਲ ਸੁਣਾ ਕਦੀੜੇ, ਦੱਸ ਮੈਨੂੰ, ਤੇਰੇ ਤੇਰੇ ਬੱਚ- ਤੇਰੇ ਬੱਚੇ ਕਿੰਨੇ ਆ?
ਬੋਲ ਕੇ ਦੱਸ, ਬੋਲ ਕੇ ਦੱਸ।
ਦੋ ਹੀ, ਇੱਕ ਇੱਕ ਸਾਲ ਦਾ, ਇੱਕ ਦੋ ਸਾਲ ਦਾ।
ਕਿੰਨੇ ਕਿੰਨੇ ਚਿਰ ਦੇ ਆ?
ਹੁਣ ਗੱਪ ਮਾਰੀ ਜਾਂਦਾ ਸੀ ਨਾ ਇਹ,
ਇੱਕ ਸਾਲ ਦਾ, ਇੱਕ ਦੋ ਸਾਲ ਦਾ।
ਹਾਂ,
ਕਹਿੰਦਾ ਮੈਂ ਜਵਾਕਾਂ ਦਾ ਚਾ ਚੱਕਣਾ ਹੈ।
ਐਂ ਕਰ ਬਾਈ, ਇਹਦੇ ਜਵਾਕ ਨੂੰ ਜਾ ਕੇ ਨਾ ਬਹੁਤ ਅੱਖਾਂ ਕੱਢਦੇ ਆ।
ਤੇਰੇ ਸਾਹਮਣੇ।
ਹਾਂ ਚੱਲ ਓਏ, ਘਰੇ ਲੈ ਕੇ ਚੱਲ ਤੇਰੇ ਸਾਹਮਣੇ।
ਤੇਰੇ ਜਵਾਕ ਨੂੰ ਲੈ ਗਿਆ,
ਚੱਲ ਚੱਲ,
ਤੇਰੇ ਤੇਰੇ ਜਵਾਕ ਲੈ ਗਿਆ ਕਿੱਥੇ ਆ?
ਚੱਲ ਓਏ।
ਅਸੀਂ ਉਹਨਾਂ ਦੇ
ਮੇਰੇ ਜਵਾਕ
ਹੁਣ ਅੜੀ ਜਾਂਦਾ ਇਹ।
ਅੱਖਾਂ ਕੱਢ ਕੇ ਗੁਰ ਗੁਰ ਗੁਰਦੇ ਕੱਢ ਕੇ, ਅੱਖਾਂ ਕੱਢ ਕੇ ਵੇਚਣਗੇ। ਦੱਸ
ਹੁਣ ਦੱਸ, ਹੁਣ ਤੈਨੂੰ ਦੁੱਖ ਲੱਗਦਾ?
ਹੈ ਨਹੀਂ, ਮੇਰੇ ਜਵਾਕ ਇੱਥੇ ਹੈ ਨਹੀਂ, ਮੇਰੇ ਜਵਾਕ ਇੱਥੇ ਹੋਰ ਪਤਾ ਨਹੀਂ ਕਿੱਥੇ ਰਹਿੰਦੇ ਆ।
ਹੈ ਕਿੱਥੇ ਹੈ? ਅੱਛਾ ਯਾਰ, ਤੇਰੇ ਜਵਾਕ ਕਿੱਥੇ ਆ?
ਉਹ ਨਸ਼ੇੜੇ ਬੇ ਦੋ ਮਾਰ ਮੂੰਹ ਤੇ।
ਮਾਰ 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 ਮਾਰ, ਦੱਸ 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 ਦੱਸ, ਇੱਧਰ ਖੜ ਖੜ।
ਦੱਸ, ਸਿੱਧਾ ਕਰ।
ਇੱਕ ਮਹੀਨੇ ਦੇ ਕਿੰਨੇ ਪੈਸੇ ਕਮਾ ਲੈਂਦੇ ਹੋ? ਝੂਠ ਨਾ ਬੋਲਿਓ। ਕਿੰਨੇ ਕਿੰਨੇ ਬੰਦੇ ਹੋ ਤੁਸੀਂ?
ਵੀਹ ਲ- ਅਸੀਂ ਪੰਦਰਾਂ ਵੀਹ ਪੱਚੀ ਬੰਦੇ ਆ।
ਪੰਦਰਾਂ ਵੀਹ ਬੱਚੇ, ਵਿੱਚ ਜਨਾਨੀਆਂ ਵੀ ਆ?
ਹਾਂ, ਜਨਾਨੀਆਂ ਵੀ ਆ, ਜਨਾਨੀਆਂ ਸਾਡੇ ਨਾਲ ਪੰਦਰਾਂ।
ਪੰਦਰਾਂ ਜਨਾਨੀਆਂ ਹੈ।
ਹਾਂ,
ਤੇ ਇਹ ਬੱਚਿਆਂ ਨੂੰ ਕਿਵੇਂ ਚੱਕਦੇ ਹੋ? ਕੀ ਚੀਜ਼ ਦਾ ਲਾਲਚ ਦਿੰਦੇ ਹੋ?
ਟੌਫੀ ਦਾ ਬੱਚੇ ਨੂੰ ਜਾਂ ਵੈਸੇ ਕਹਿ ਦਿੰਦੇ ਬੇਟੇ ਉਰੇ ਆ, ਜਾਂ ਚਾਕਲੇਟ।
ਜਾਂ ਚਾਕਲੇਟ?
ਬੱਚਾ ਜ਼ਿਆਦਾਤਰ ਜ਼ਿਆਦਾ ਹੀ ਬੱਚਾ ਚਾਕਲੇਟ
ਯਾਰ ਬੱਚਾ ਬਾਈ ਕਿਵੇਂ ਗੋਦੀ ਚੜਿਆ ਹੋਇਆ ਸੀ ਯਾਰ?
ਬੋਲੇ ਨਹੀਂ।
ਚਾਕਲੇਟ ਆਉਂਦਾ।
ਬੱਚਾ ਯਾਰ ਕਿਵੇਂ ਗੋਦੀ ਚੜਿਆ ਸੀਗਾ ਯਾਰ ਬੱਚਾ ਆਰਾਮ ਨਾਲ।
ਉਹਦਾ ਆਪਾਂ ਨੂੰ ਦੇਖ ਕੇ ਤੇ ਨਹੀਂ ਕਿੱਥੋਂ ਰੋਂਦਾ ਹੀ ਨਹੀਂ ਸੀ,
ਬਾਈ ਉਹ ਡ- ਇਹ ਮੂੰਹ ਇਹਨਾਂ ਦੇ ਡਰ ਗਿਆ।
ਜਦੋਂ ਫੜ ਲਿਆ ਇਹਨੂੰ ਫੇਰ ਰੋਣ ਲੱਗਿਆ।
ਤੇ ਸਕੂਲ ਦੇ ਸ਼ੱਕ ਨਹੀਂ ਕਰਦੇ?
ਨਹੀਂ, ਸਕੂਲ ਦੇ ਸ਼ੱਕ ਹੁੰਦਾ, ਇਹ ਮੂੰਹ ਬੰਨ੍ਹਦੇ ਨਹੀਂ, ਅੱਜ ਮੂੰਹ ਬੰਨੇ ਬਸ, ਨਹੀਂ ਉਵੇਂ ਲੈ ਜਾਣੇ ਚੱਕ ਕੇ।
ਅੱਛਾ, ਕਿੰਨੇ ਬੱਚੇ ਚੱਕ ਲਏ ਤੂੰ ਪਹਿਲਾਂ?
ਇਦੋਂ ਪਹਿਲਾਂ ਅਸੀਂ ਚੱਕ ਲਏ ਪੰਜਾਹ ਬੱਚੇ ਇੱਕ ਮਹੀਨੇ 'ਚ।
ਕਿੰਨੇ ਮਹੀਨੇ 'ਚ? ਪੰਜਾਹ ਬੱਚੇ।
ਹਾਂ,
ਤੇ ਕਿੰਨੇ ਲੱਖ ਦੇ ਬੱਚਾ ਵੇਚਿਆ ਇੱਕ ਬੱਚਾ?
ਬੱਚਾ ਹੀ ਵਿੱਚ ਇੱਕ ਚਾਰ ਲੱਖ 'ਚ।
ਚਾਰ ਲੱਖ ਦੇ ਬੱਚਾ, ਮਤਲਬ ਉਵੇਂ ਵੇਚ ਦਿੰਦੇ ਹੋ?
ਹਾਂ, ਉਵੇਂ ਵੇਚ ਦਿੰਦੇ ਆ।
ਕਾਹੇ ਤੇ ਹੁੰਦੇ ਹੋ?
ਸਾਡੇ ਕੋਲੇ ਗੱਡੀ ਆ ਵਰਨਾ ਤੇ ਫੋਰਚੂਨਰ ਤੇ ਥਾਰ ਤੇ ਸਕੋਡਾ।
ਕਿਹੜੀਆਂ ਕਿਹੜੀਆਂ? ਹਾਂ ਹਾਂ ਹਾਂ। ਬਾਈ ਆਓ ਮਾੜਾ ਇੱਕ ਮਿੰਟ। ਆ ਆ ਗਏ ਆਪਣੇ ਪਿੰਡ ਦੇ, ਆ ਆ ਗਏ ਬਾਈ। ਦੇਖੋ ਜੀ, ਬੱਚੇ ਚੱਕਦੇ ਫੜੇ ਗਏ ਜੀ, ਨਿੱਕਾ ਜਿਹਾ ਬੱਚਾ।
ਨਹੀਂ ਹਾਏ, ਬੱਚਾ ਚੱਕ ਕੇ ਭੱਜਦਾ ਸੀ ਬਾਈ।
ਖਾਲਸਾ ਜੀ, ਕੀ ਕਹਿਣਾ ਚਾਹੁੰਦੇ ਹੋ?
ਗਲਤ ਹੈ, ਗਲਤ ਹੈ।
ਹੈ ਗਲਤ ਹੈ ਨਾ?
ਹਾਂ,
ਨਿੱਕਾ ਜਿਹਾ ਬੱਚਾ ਸੀ, ਉਹਨੂੰ ਚਾਕਲੇਟ ਦਾ ਲਾਲਚ ਦੇ ਕੇ ਜੀ, ਟੌਫੀਆਂ ਦਾ ਲਾਲਚ ਦੇ ਕੇ ਚੱਕਦਾ ਸੀਗਾ। ਇਹ ਆਪਦੇ ਮੂੰਹੋਂ ਮੰਨੇ। ਕਿੰਨੇ ਬੱਚੇ ਚੋਰੀ ਕੀਤੇ ਆ? ਖਾਲਸਾ ਜੀ ਕੋਲ ਲਿਆਓ। ਖਾਲਸਾ ਜੀ, ਇੱਕ ਪੱਗ ਦਾ ਵੀਰੋ।
ਪੱਚੀ ਬੰਨਾ
ਖਾਲਸਾ ਜੀ, ਮਾਰੋ ਕਿੱਛੀ ਜਿਹੜੇ।
ਪੰਜਾਹ ਬੱਚੇ, ਪੰਜਾਹ ਬੱਚੇ ਚੱਕੇ ਆ।
ਬੱਚੇ ਚੱਕ ਕੇ ਤੁਸੀਂ ਕੀ ਕਰਦੇ ਸੀ? ਫਰੋਸੀ ਲੈਂਦੇ ਸੀ, ਵੇਚਦੇ ਸੀ?
ਵੇਚਦੇ ਵੇਚਦੇ ਆ ਜੀ।
ਖਾਲਸਾ ਜੀ, ਮਾੜਾ ਮਾੜਾ
ਦੇਖ ਲਓ।
ਥੋੜੀ ਥੋੜੀ ਪੱਗ ਦਾ ਡਰ ਹੈ ਲੋਕਾਂ ਨੂੰ, ਤੇ ਮਾੜਾ ਜਿਹਾ ਕਰੋ ਨਾ ਪਰੇਡ ਦੇ ਪਰੇਡ ਦੇ ਮਾੜਾ ਮਾੜਾ ਜਿਹਾ ਇੱਕ ਇੱਕ ਤੋਂ ਮਾਰੋ ਸਾਡੇ ਕਹਿੰਦੇ।
ਕੋਈ ਮਾੜੀ ਮੋਟੀ ਸ਼ਰਮ ਹਯਾ ਤੁਹਾਨੂੰ, ਨੌਜਵਾਨ ਹੈ, ਕੰਮ ਕਰਿਆ ਕਰੋ।
ਮਾਫੀ ਮੰਗੇ ਸਰਦਾਰ ਬੰਦੇ ਨੂੰ, ਮਾਫੀ ਮੰਗ।
ਗਲਤੀ ਹੋ ਗਈ ਬਸ, ਗਲਤੀ ਹੋ ਗਈ।
ਹੈਂ,
ਅਰੇ ਹੱਥ ਲਾ।
ਅਰੇ ਸਲਾ
ਗਲਤੀ ਗਲਤੀ ਇਹ ਗਲਤੀ ਹੈ ਕਿਸੇ ਦੇ ਜਿਨ੍ਹਾਂ ਦੇ ਬੱਚੇ ਚੱਕਦੇ ਹੈਗੇ ਇਸ ਤਰ੍ਹਾਂ ਗਲਤੀ ਇਹਨਾਂ ਮ- ਮਤਲਬ ਮ- ਮ- ਮੰਗਣ ਦੇ ਨਾਲ, ਮਾਫੀ ਮੰਗਣ ਦੇ ਨਾਲ ਕੰਮ ਹੋ ਗਿਆ।
ਹਾਂ, ਇਹਦਾ ਬੰਦਾ ਮਾਰ ਕੇ ਕਹਿ ਦੇਣਗੇ ਤੁਰੇ ਜਾਂਦਾ ਜਵਾਕ ਨੂੰ ਮਾਰ ਕੇ ਆ ਮਾਰੀ ਜਾਂਦਾ ਜੀ।
ਇਹ ਮਾਰੀ ਜਾਂਦੇ, ਜਵਾਕਾਂ ਨੂੰ ਮਾਰੀ ਜਾਂਦੇ ਆ।
ਇਹਨਾਂ ਨੂੰ ਫੜ ਕੇ ਭੇਜੋ ਇਹਨਾਂ ਨੂੰ ਉੱਥੇ ਥਾਣੇ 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 ਭੇਜੋ, ਥਾਣੇ।
ਬਸ ਠੀਕ ਹੈ ਜੀ। ਸਰ- ਸਰਪੰਚ ਸਾਹਿਬ, ਤੁਸੀਂ ਸਾਡੇ ਸਾਡੇ ਨਾਲ ਖੜੇ ਹੋ?
ਬਿਲਕੁਲ ਬਿਲਕੁਲ ਨਾਲ ਹੈ।
ਇਹ ਸਰਪੰਚ ਹੈ ਜੀ ਆਪਣੇ ਪਿੰਡ ਦੇ। ਹਾਂ, ਚਲੋ ਠੀਕ ਹੈ ਸਰਪੰਚ ਸਾਹਿਬ, ਮਿਲਦੇ ਹਾਂ।
ਠੀਕ।
ਹਾਂ, ਦੱਸ ਦੱਸ।
ਬਸ ਠੀਕ ਹੈ ਜੀ।
ਹੁਣ ਕੱਪੜਾ ਲਾਓ ਇਹਦੇ ਮੂੰਹ ਤੋਂ।
ਕੱਪੜਾ ਲਾ, ਕੱਪੜਾ ਲਾ। ਦੱਸ ਓਏ, ਦੱਸ, ਡੇਲੀ ਦੀ ਕਿੰਨੀ ਕਮਾਈ ਹੈ?
ਹੁਣ ਦੱਸ।
ਲੈ ਦੇ ਇੱਕ ਲੱਖ ਰੁਪਇਆ।
ਲੱਖ ਰੁਪਈਆ ਤੇਰੀ ਇਕੱਲੇ ਦੀ?
ਹਾਂਜੀ, ਇਕੱਲੇ ਦੀ।
ਅੱਛਾ, ਗਲਤ ਮੈਨੂੰ ਗਿਆ।
ਬਾਈ ਲੱਖ ਰੁਪਈਆ ਤਾਂ ਆਮ ਗੱਲ ਹੈ। ਜੇ ਇਹਨਾਂ ਨੇ ਮਤਲਬ ਇੱਕ ਬੱਚਾ ਹੀ ਵੇਚਿਆ ਜੀ, ਠੀਕ ਹੈ, ਚਾਰ ਲੱਖ ਦਾ ਹੋ ਗਿਆ।
ਚਾਰ ਲੱਖ ਦਾ ਮੰਨਿਆ ਜੀ ਆਪਦੇ।
ਚਾਰ ਬੰਦਿਆਂ ਦੀ ਕਮਾਈ ਲੱਖ ਲੱਖ ਰੁਪਈਆ ਆ ਗਿਆ ਇਹਨਾਂ ਨੂੰ। ਵੇਚਦੇ ਕਿੱਥੇ ਹੋ? ਕਿਹੜੇ ਕਿਹੜੇ ਸ਼ਹਿਰਾਂ 'ਚ ਵੇਚਦੇ ਹੋ?
ਚੰਡੀਗੜ੍ਹ ਜੀ ਬਸ।
ਕਿਉਂ ਝੂਠ ਬੋਲੀ ਜਾਂਦਾ ਯਾਰ? ਕਿਉਂ ਬਕਵਾਸ ਕਰਦਾ ਹੈ? ਸਹੀ ਸੀ ਦੱਸ।
ਮੈਂ ਤੇ ਦਿੱਲੀ ਕਲਕੱਤਾ, ਜ਼ਿਆਦਾਤਰ ਤਾਂ ਦਿੱਲੀ ਕਲਕੱਤਾ।
ਤੇ ਚੰਡੀਗੜ੍ਹ ਨੂੰ ਕਿਉਂ ਬਦਨਾਮ ਕਰੀ ਜਾਂਦਾ?
ਹਾਂ, ਉਹ ਹੀ ਬਦਨਾਮ ਕਰੀ ਜਾਂਦਾ।
ਬਸ ਮੂੰਹ ਚੋਂ ਨਿਕਲ ਗਿਆ ਬਈ ਯਾਰ, ਦਿੱਲੀ ਕਲਕੱਤਾ ਜਾਂਦੇ ਆ।
ਨਸ਼ਾ ਹੀ ਕਰਦਾ ਹੈ?
ਨਸ਼ਾ ਕੈਪਸੂਲ ਖਾਣਾ।
ਅੱਛਾ,
ਹਾਂ।
ਹੋਰ ਵੀ ਕਰਦਾ ਹੋਊ।
ਹੋਰ ਹੈ?
ਹੋਰ ਕੋਕੀਨ। ਕੋਕੀਨ।
ਉਹ ਕੀ
ਹੋ ਕੀ ਹੁੰਦਾ?
ਉਹ ਕੀ ਹੁੰਦੀ ਆ?
ਹੁੰਦੀ ਹੈ?
ਉਹ ਹੁੰਦੀ ਹੈਗੀ
ਕੀ ਹੁੰਦੀ ਆ?
ਕੀ ਹੁੰਦੀ ਹੈ?
ਡਰੱਗਸ ਹੁੰਦੀ ਹੈਗੀ, ਡਰੱਗਸ
ਹੈਂ?
ਕੀ ਹੁੰਦੀ ਹੈ? ਸਾਲਿਆ ਅੰਗਰੇਜ਼ੀ
ਡਰੱਗਸ ਹੁੰਦੀ ਹੈ।
ਅਸੀਂ ਤਾਂ ਨਾਂ ਹੀ ਨਹੀਂ ਜਾਣਦੇ, ਅਸੀਂ ਤਾਂ ਨਾਂ ਹੀ ਨਹੀਂ ਜਾਣਦੇ ਨਾ।
ਬੋਲਦਾ ਭੈਣ ਦਾ ਦੰਦੀ ਦੀਆਂ ਹੈ। ਦੱਸ।
ਚਿੱਟਾ ਜਿਹਨੂੰ ਚਿੱਟਾ ਕਹਿੰਦੇ ਜਿਹਨੂੰ।
ਬਸ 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 ਬਸ,
ਚਿੱਟਾ ਕਹਿੰਦੇ ਆ, ਤੂੰ ਸਿੱਧਾ ਚਿੱਟਾ ਭੌਂਕ।
ਅੰਗਰੇਜ਼ੀ ਬੋਲਦਾ
ਸਿੱਧਾ ਰਿਸ਼ਤਾ ਕਰ।
ਹਾਂ।
ਹਾਂ,
ਇਹ ਤੂੰ ਸਿੱਧਾ ਰਿਸ਼ਤਾ ਨਹੀਂ ਕਰਦਾ
ਸਾਲਾ ਨਸ਼ੇੜੀ ਅੰਗਰੇਜ਼ੀ ਬੋਲਦਾ।
ਨਾ, ਮੁੱਛਾਂ ਹੱਥ ਮਾਰਨ ਨੂੰ ਬੜਾ ਤੂੰ ਬਹਾਦਰੀ ਜਿਹਾ ਕੰਮ ਕੀਤਾ ਹੈ।
ਨਹੀਂ, ਮੁੱਛਾਂ ਤੇ ਮੇਰੇ ਫੈਂਸੀ ਹੋਈ ਬਸ, ਤਾਂ
ਹਾਂ
ਕੀ ਹੈ?
ਮਾਰਦਾ ਹੈਗਾ, ਫੈਂਸੀ ਹੈ।
ਹਗਾ
ਚੱਲ ਕਰ ਹੱਥ
ਆਪ ਬਾਈ ਨੂੰ ਮਾਫੀ ਮੰਗ
ਮੰਗ ਮਾਫੀ।
ਬਈ ਗਲ- ਗਲਤੀ ਹੋ ਗਈ ਬਈ,
ਪੈਰੀ ਹੱਥ ਲਾ, ਪੈਰੀ ਹੱਥ
ਪਹਿਲੇ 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 ਤਲਾ।
ਉਹਦੇ ਉਹਦੇ ਲਾ, ਉਹਦੇ ਲਾ।
ਲਾ, ਪੈਰੀ ਹੱਥ ਉਹਦੇ ਲਾ।
ਗਲਤੀ ਹੋ ਗਈ ਬਸ।
ਐ ਗੱਲ ਹੁਣ ਗਲਤੀ ਹੋਈ ਨਾ ਮੰਨਣਾ ਸਾਡੀ।
ਗਲਤੀ ਨਹੀਂ ਬਾਈ, ਐਂ ਕਰਕੇ ਸਰ ਯਾਰ, ਇਹਦੇ ਦੋ ਬੱਚੇ ਆ ਨਾ, ਅੱਖਾਂ ਕੱਢ ਉਹਨਾਂ ਨੇ ਯਾਰ।
ਹਾਂ ਹਾਂ, ਇਹਦੇ ਸਾਹਮਣੇ ਕੱਢੋ।
ਕੱਢੇਗਾ ਬਾਪੂ?
ਹਾਂ,
ਮੈਂ ਕਹਿੰਦਾ ਇਹਦੇ ਜਵਾਕ ਦੀਆਂ ਅੱਖਾਂ ਕੱਢ ਕੇ ਨਾਲੇ ਕਿਡਨੀ ਕੱਢ ਕੇ ਯਾਰ।
ਹਾਂ ਹਾਂ, ਸਹੀ ਗੱਲ ਆ, ਜਿਹੇ ਜਿਹਾ ਕਰਦਾ ਉਹ ਜਿਹੇ ਭਰੇ। ਅਸਲ ਤਾਂ ਇਸ ਦੀਆਂ ਕੱਢ ਕੇ, ਮੈਂ ਤਾਂ ਕਹਿੰਦਾ
ਹੈ
ਇਹਦੀਆਂ ਕੱਢੋ।
ਮੈਂ ਤਾਂ ਕਹਿੰਦਾ ਇਸ ਦੀ ਬ- ਬੱਚਿਆਂ ਦੀ ਕੀ ਗਲਤੀ ਹੈ?
ਨਹੀਂ ਨਹੀਂ, ਇਹਦੇ ਬੱਚੇ ਬੱਚੇ ਨਹੀਂ, ਬੱਚੇ ਬੱਚਿਆਂ ਨਹੀਂ।
ਚਲ ਬੱਚਿਆਂ ਦੀ ਐ ਵੀ ਬੱਚਿਆਂ ਦੀ ਤਾਂ ਕੀ ਗਲਤੀ ਹੈ?
ਹੋਰ ਬਾਈ ਸਤਿ ਸ਼੍ਰੀ ਅਕਾਲ ਜੀ, ਮੈਂਬਰ ਸਾਹਿਬ ਠੀਕ ਹੋ?
ਗਲਤੀ ਇਹਨੇ ਕਰੀ ਹੈ, ਇਹੀ ਕਰੂ।
ਆ ਬੰਦਾ ਫੜਿਆ ਕੋ ਬੱਚੇ ਜਾਗਦਾ ਦੇਖ ਲਓ। ਹਾਂ ਹਾਂ ਹਾਂ, ਨਹੀਂ ਦੱਸੋ ਮੈਨੂੰ ਵੀ, ਇਹ ਦੱਸ ਮੈਨੂੰ ਵੀ ਮੈਂ ਕਹਿੰਦਾ ਤੇਰੇ ਬੱਚਿਆਂ ਦੇ ਜੇ ਆਏ ਹੋਵੇ ਯਾਰ, ਫਿਰ ਤੈਨੂੰ ਕਿਵੇਂ ਲੱਗੂ ਬਈ ਯਾਰ?
ਹੂੰ ਗਲਤੀ ਇਸਨੇ ਕਰੀ, ਇਸ ਨੂੰ ਸਜ਼ਾ ਮਿਲੇ।
ਹਾਂ, ਫੇਰ ਕਿੰਨਾ ਕੁ ਦੁੱਖ ਲੱਗੂ?
ਅਸੀਂ ਅਸੀਂ ਗਿਰੇ ਹੋਏ ਬੰਦੇ ਨਹੀਂ ਵੀ ਤੇਰੇ ਬੱਚੇ ਬੱਚੇ ਨੇ ਅੱਖਾਂ ਕੱਢਾਂਗੇ। ਤੈਨੂੰ ਕਿਵੇਂ ਮਹਿਸੂਸ ਹੋਊ ਤੇਰੇ ਬੱਚੇ ਦੀਆਂ ਕੋਈ ਅੱਖਾਂ ਕੱਢੂਗਾ ਯਾਰ?
ਆਪਦੇ ਵੀ ਅੱਖਾਂ ਭਰਿਆ ਜਿਹਦੇ ਦੇ ਬੱਚਿਆਂ ਦਾ ਨਾਂ ਲੈਤਾ।
ਦੱਸ, ਮਨ ਔਖਾ ਹੁੰਦਾ ਨਾ ਜੇ ਤੇਰੇ ਕੋਲ ਬੱਚਿਆਂ ਨੂੰ ਮਾਰ ਦੇ, ਤੇਰੇ ਬੱਚੇ ਨੇ ਅੱਖਾਂ ਕੱਢੇ। ਸਾਡੇ ਪੰਜਾਬ ਦੇ ਵਿੱਚ ਨਹੀਂ, ਪੂਰੇ ਭਾਰਤ ਦੇ ਵਿੱਚ ਇੱਕ ਤਰਾਸਦੀ ਹੈ ਵੀ ਆਹ ਨਿੱਕੇ ਨਿੱਕੇ ਬੱਚੇ ਖੜੇ ਆ, ਦੇਖੋ ਕਿੰਨਾ ਸੋਹਣਾ ਬੱਚਾ ਹੈ। ਇਹੋ ਜਿਹੇ ਬੱਚਿਆਂ ਨੂੰ ਚੱਕ ਚੱਕ ਕੇ, ਇਹ ਪੁੱਤ ਅੱਗੇ ਜਾ, ਆ ਜਾ ਅੱਗੇ ਆ। ਆਹ ਦੇਖ ਬਾਪੂ, ਆਹ ਬੇਜ਼ਬਾਨ ਹੈ।
ਤੁਸੀਂ ਵੇਚਦੇ ਹੋ।
ਇਹ ਇਹਨੂੰ ਇਹਨੂੰ ਪਤਾ ਦੁਨੀਆਦਾਰੀ ਦਾ ਪਤਾ ਕੀ ਹੈ?
ਹਾਂ, ਇਹਨਾਂ ਨੂੰ ਕੀ ਪਤਾ ਹੈ? ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ,
ਕਿੱਡਾ ਸੋਹਣਾ ਬੱਚਾ ਹੈ। ਤੇ ਯਾਰ ਤੁਸੀਂ ਐਡੇ ਐਡੇ ਬੱਚਿਆਂ ਨੂੰ ਵੇਚਦੇ ਹੋ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ?
ਮਰ ਜਾਓ ਭਾਵੇਂ
ਤੇਰੇ ਤੇਰੇ ਬੱਚੇ ਐਡੇ ਐਡੇ
ਆਪਦਾ ਵਾ
ਖਾ ਕੇ ਮਰ ਜਾਓ ਭਾਵੇਂ, ਇਹ ਜਿਹੀ ਇਹ ਜ਼ਿੰਦਗੀ ਨਾਲ ਤਾਂ।
ਹੈਗੇ ਆ ਕਿ ਤੂੰ ਛੋਟੇ ਆ?
ਐਡੇ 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 ਐਡੇ।
ਇਹ ਤੂੰ ਛੋਟੇ ਆ ਫੇਰ ਯਾਰ ਯਾਰ ਮੈਂ ਤਾਂ ਇਹੋ ਜਿਹੇ ਬੰਦਿਆਂ ਨੂੰ ਫਿੱਟ ਲਾਹਨਤ ਕਹਿੰਦਾ ਯਾਰ, ਜਿਹੜਾ ਬੰਦੇ ਜਵਾਕਾਂ ਦੀ ਕਮਾਈ ਖਾਂਦੇ ਆ, ਜਵਾਕਾਂ ਨੂੰ ਚੱਕ ਚੱਕ ਵੇਚਦੇ ਆ ਯਾਰ। ਫਿਰ ਲੋਕ ਕਹਿੰਦੇ ਆ, ਬੂਟਾ ਯਾਰ ਵੀਡੀਓ ਫੇਕ ਬਣਾਉਂਦਾ, Buta Grari ਐਂ ਕਰਦਾ, ਸਾਨੂੰ ਗਾਲਾਂ ਕੱਢਦੇ ਆ।
ਅੰਨੇ ਹੋਣਗੇ
ਸਾਡੇ ਅਸੀਂ ਤਾਂ ਨਾ ਤਾਂ ਅੱਜ ਤੱਕ ਚੈਨਲ ਤੇ ਗੰਦ ਪਾਇਆ, ਨਾ ਚੈਨਲ ਤੇ ਅਸੀਂ ਗੰਦ ਪਾਉਣਾ।
ਨਾ ਪਾਈਏ। ਹਾਂ,
ਸਾਡੀਆਂ ਵੀਡੀਓ ਸਾਡੇ ਪਰਿਵਾਰ ਦੇ ਵਿੱਚ ਕੁੜੀਆਂ, ਬੁੜੀਆਂ, ਸਾਡੀਆਂ ਮਾਵਾਂ, ਭੈਣਾਂ ਵੀਡੀਓ ਦੇਖ ਸਕਦੀਆਂ। ਸਾਡੇ ਕੋਲ ਕੋਈ ਉਂਗਲ ਨਹੀਂ ਕਰ ਸਕਦਾ ਵੀ ਬੂਟੇ ਵਰਗੇ ਵੀਡੀਓ 'ਚ ਗੰਦ ਪਾਉਂਦੇ ਆ।
ਸਹੀ ਗੱਲ ਹੈ, ਆਪਾਂ ਗੰਦ ਪਾਉਂਦੇ ਨਹੀਂ।
ਹੈਂ, ਅਸੀਂ ਲੋਕਾਂ ਨੂੰ ਸਮਾਜ ਨੂੰ ਸੇਧ ਦੇਣ ਲਈ ਵੀਡੀਓ ਬਣਾਉਂਦੇ ਆ, ਠੀਕ ਹੈ? ਦੱਸ ਮੈਨੂੰ ਵੀ ਪੰਜਾਬ ਭਾਰਤ ਦੇ ਵਿੱਚ ਬੱਚੇ ਕਿੰਨੇ ਚੱਕੇ ਜਾਂਦੇ ਆ ਡੇਲੀ?
ਬਹੁਤ ਚੱਕੇ ਨੇ।
ਇਹ ਬਾਈ ਜੀ ਬੱਚਿਆਂ ਨੂੰ ਅਸੀਂ ਬਾਰ-ਬਾਰ ਵੀਡੀਓ 'ਚ ਨਹੀਂ ਦਿਖਾ ਸਕਦੇ। ਨਿੱਕੇ ਨਿੱਕੇ ਬੱਚਿਆਂ ਦੇ ਕੀ ਕਰਦੇ ਆ ਪਤਾ ਤੁਹਾਨੂੰ ਬਾਪੂ?
ਹੂੰ ਹੂੰ
ਨਹੀਂ ਪਤਾ। ਅਸੀਂ ਚੰਡੀਗੜ੍ਹ ਰਹਿੰਦੇ ਹਾਂ, ਮੈਨੂੰ ਚੰਡੀਗੜ੍ਹ ਰਹਿੰਦੇ ਨੂੰ ਦਸ ਬਾਰਾਂ ਸਾਲ ਹੋ ਗਏ।
ਠੀਕ ਹੈ।
ਤੁਹਾਨੂੰ ਨਹੀਂ ਪਤਾ, ਬੱਚਿਆਂ ਦੇ ਨਾ ਇਹ ਹੱਥ ਵੱਢ ਦਿੰਦੇ ਆ ਜਿਹੜੇ ਇਹਨਾਂ ਨੇ ਜਿਹੜੇ ਸੜਕਾਂ ਤੇ ਮੰਗਦੇ ਨਹੀਂ, ਉਹਨਾਂ ਦੇ ਹੱਥ ਵੱਢ ਦਿੰਦੇ ਆ, ਪੈਰ ਵੱਢ ਦਿੰਦੇ ਆ, ਜੀਭਾਂ ਵੱਢ ਦਿੰਦੇ ਆ, ਬੋਲ ਨਹੀਂ ਸਕਦੇ ਉਹ।
ਨਾ, ਸਾਨੂੰ ਨਹੀਂ ਇੰਨਾ ਪਤਾ ਜੀ। ਮੰਗ ਉਹ ਜਿਹੜੇ ਸੜਕਾਂ ਤੇ ਬਹਾਉਂਦੇ ਆ ਮੇਲਿਆਂ ਤੇ, ਮੇਲਿਆਂ ਤੇ ਨਹੀਂ ਬਾਹੇ ਬੈਠੇ ਹੁੰਦੇ। ਮੈਂ ਵੀ ਕਹਿੰਦਾ ਕਿੱਥੋਂ ਆ ਜਾਂਦੇ ਨੇ। ਮੈਂ ਆਹ ਚੀਜ਼ ਸੋਚੀ ਹੈ ਕਈ ਵਾਰੀ।
ਤੇ ਦੱਸਣ ਵੀ ਨਾ।
ਹੂੰ ਹੂੰ
ਜਿਹੜੀ ਕਮਾਈ ਕਰਦੇ ਆ ਉਹ ਮੰਗਦੇ ਆ, ਉਹ ਹੱਥ ਨਹੀਂ ਫਿਰ ਇਕੱਠੀ ਕਰਦੇ ਆ।
ਦੱਸੋ ਸੱਚ ਨਾ
ਹਾਂਜੀ, ਸੱਚ
ਉੱਥੇ ਬਿਠਾਏ ਹੁੰਦੇ ਆ।
ਦੱਸ ਫੇਰ ਯਾਰ
ਸੱਚ ਸੱਚ ਹੈ ਜੀ।
ਹੁਣ ਕੀ ਹੋਣਾ ਤੇਰਾ?
ਘੱਟ ਖਾ ਲਓ ਯਾਰ ਬਾਈ, ਯਾਰ ਜ਼ਰੂਰੀ ਯਾਰ ਬਾਈ। ਜੇ ਹੁਣ ਅਸੀਂ ਤੇਰੇ ਤੇਰੇ ਅੱਖਾਂ ਕੱਢਣੀਆਂ ਹੋਣ, ਤੇਰੇ ਅਸੀਂ ਅੱਖਾਂ ਕੱਢ ਸਕਦੇ ਹਾਂ, ਪਰ ਜਿਹੜੀਆਂ
ਦਿਹਾੜੀ ਕਰਕੇ ਖਾ ਲਓ।
ਅੱਗੇ ਤੋਂ ਨਹੀਂ
ਚੀਜ਼ ਜਿਹੜੀ ਚੀਜ਼ ਨੇ ਰੱਬ ਨੇ ਤੇਰੇ ਲਾ ਕੇ ਭੇਜੀ ਹੈ, ਤੈਨੂੰ ਦੁਨੀਆ ਦੇਖਣ ਵਾਸਤੇ ਅ, ਭੇਜੀ ਹੈ, ਅਸੀਂ ਉਹ ਚੀਜ਼ ਤੇਰੀ ਅੱਖਾਂ ਕੱਢ ਨਹੀਂ ਸਕਦੇ।
ਅੱਗੇ ਤੋਂ ਨਹੀਂ ਅੱਗੇ ਤੋਂ ਨਹੀਂ ਕਰਦਾ ਬਈ ਗਲਤੀ।
ਤੁਹਾਡੇ ਕੋਲੇ ਕੀ ਕਾਨੂੰਨ ਹੈ? ਇਹ ਕਾਨੂੰਨ 'ਚ ਲਿਖਿਆ, ਅ, ਭਾਰਤ ਦੇ ਸੰਵਿਧਾਨ 'ਚ ਲਿਖਿਆ ਵੀ ਬੱਚਿਆਂ ਨੂੰ ਚੱਕੋ ਤੇ ਗੁਰਦੇ, ਕਿਡਨੀਆਂ, ਅੱਖਾਂ ਕੱਢੋ ਤੇ ਵੇਚੋ?
ਨਹੀਂ ਨਹੀਂ,
ਲਿਖਿਆ? ਕਿਹੜੇ ਸੰਵਿਧਾਨ 'ਚ ਲਿਖਿਆ ਇਹ?
ਕਿਸੇ 'ਚ ਨਹੀਂ ਹੈ।
ਮੈਂ ਇਹਨਾਂ ਚੀਜ਼ਾਂ 'ਚ ਨਾ ਬਾ ਹੋਰ ਇਹੋ ਜਿਹੀਆਂ ਕੰਟਰੀਆਂ ਦੇ ਅਸੀਂ ਨਾਂ ਨਹੀਂ ਲੈ ਸਕਦੇ, ਕਿਉਂਕਿ ਵੀਡੀਓ ਦੀ ਗਾਈਡਲਾਈਨ ਦੇ ਮੁਤਾਬਕ ਉਹ ਚੀਜ਼ਾਂ ਨੂੰ ਮਤਲਬ ਸਾਡਾ ਚੈਨਲ ਉਹ ਨਹੀਂ ਕਰਦਾ, ਕੋਈ ਚੈਨਲ ਵੀ ਨਹੀਂ ਕਰਦਾ। ਉੱਥੇ ਜਾ ਕੇ ਨਾ ਜੇ ਤੇਰੇ ਵਰਗੇ ਇਹੋ ਜਿਹੇ ਕੰਮ ਕਰਦੇ ਫੜੇ ਜਾਣ, ਮੌਕੇ ਤੇ ਲਮਕਾ ਦਿੰਦੇ ਆ ਉਹ ਚੌਂਕ 'ਚ।
ਹਾਂ, ਤੁਰਤੀ ਮੌਤ ਆ।
ਚੌਂਕ 'ਚ, ਉਹ ਤਾਂ ਚੌਂਕ 'ਚ ਉਹ ਕਰਦੇ ਆ।
ਬਸ ਅੱਗੇ ਤੋਂ ਨਹੀਂ ਗਲਤੀ ਕਰਦੇ ਜੀ।
ਗਲਤੀ ਨਹੀਂ ਵੀਰੇ, ਫੋਨ ਲਾਓ ਤੇ ਪੁਲਿਸ ਨੂੰ ਫੜਾਓ, ਇਹ ਹਰ ਥਾਂ ਨਹੀਂ।
ਕਰ ਫੋਨ ਇਹਦਾ, ਇਹਦਾ ਫੜਾ ਬਾਈ ਫੋਨ।
ਇਹ ਗਲਤੀ ਦੀ ਗੱਲ ਹੀ ਨਹੀਂ।
ਗਲਤੀ ਇਹ ਤਾਂ ਕੋ- ਬੋਲੋ ਕਿੱਥੇ ਗਲਤ।
ਨਾ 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 ਨਾ, ਗਲਤੀ ਨੂੰ ਕਿਹੜਾ ਯਾਰ, ਗਲਤੀ ਨੂੰ ਪਤਾ ਲੱਗੇ ਪੁਲਿਸ, ਪੰਜਾਬ ਪੁਲਿਸ ਨੂੰ, ਸਾਡੀ ਜਿਹੜੇ ਅ, ਸਾਡੇ ਸਰਕਾਰ ਹੈ ਉਹਨਾਂ ਨੂੰ ਪਤਾ ਲੱਗੇ ਵੀ ਕੀ ਕਿਹੋ ਜਿਹੇ ਬੰਦੇ ਆ, ਕਿਹੜੇ ਕਿਹੜੇ ਬੰਦਿਆਂ ਨਾਲ ਲਿੰਕ ਹੈ। ਬੰਦੇ ਦੇ ਨਾਂ ਬੋਲ, ਕਿਹੜੇ ਕਿਹੜੇ ਆ।
ਹੈਲੋ,
ਦੱਸ।
ਬੰਦੇ ਤਾਂ ਸਾਰੇ ਸਾਡੇ ਯੂਪੀ ਦੇ ਹੀ ਆ।
ਯੂਪੀ ਦੇ ਆ? ਕੀ ਕੀ ਨਾਮ ਉਹਨਾਂ ਦੇ?
ਹਾਂ, ਅਬੂ ਵਿਨਾਸ਼, ਕਮਾਲ, ਨਿਵਾਨ,
ਹੂੰ।
ਆ ਬੰਦਾ ਆਏਗਾ, ਲੈ ਜਾਓ ਜੀ, ਆ ਕੇ ਅਮਰਗੜ੍ਹ ਖੜੇ ਆ।
ਹਿੰਮਤ, ਲਵਿਸ,
ਆ
ਅੱਛਾ,
ਬਹੁਤ ਨਾਮ ਹੈ।
ਬੱਚੇ ਚੱਕਦਾ ਫੜਾ ਗਿਆ ਜੀ,
ਪੰਜਾਬ ਦੇ ਵੀ ਹੋਣਗੇ ਸਾਰੇ, ਯੂਪੀ ਵਾਲੇ ਮਾੜੇ ਤਾਂ
ਖੜੀ ਬੈਠੇ
ਨਹੀਂ, ਪੰਜਾਬ ਦਾ ਨਹੀਂ ਕੋਈ ਬੰਦਾ।
ਨਹੀਂ ਸਾਰੇ?
ਲੈ ਜਾਓ।
ਯੂਪੀ ਦੇ ਤਾਂ ਨਹੀਂ ਮਾੜੇ?
नहीं, पंजाब का नहीं कोई बंदा।
ਹਾਂ, ਆ
ਆਉਂਦੀ ਹੈ ਜੀ ਪੁਲਿਸ।
पंजाब का कोई आदमी नहीं
ਰਹੇ ਆ।
ਹਾਂ,
तुम्हारा, हमारा सारा यूपी का आदमी है।
ਸ਼ਰਮ ਤਾਂ ਨੀ ਤੈਨੂੰ ਹਜੇ ਵੀ ਸ਼ਰਮ ਨਹੀਂ ਆਉਂਦੀ ਯਾਰ?
ਹੂੰ, ਐ ਬੋਲਦਾ ਜਿਵੇਂ ਵਿਆਹ ਚ ਆਇਆ ਹੁੰਦਾ।
ਹਾਂ, ਅੱਗ ਸੁਆਹ ਖਾਧਾ ਬਾਈ ਯਾਰ ਮੋਟੀ ਬਾਈ।
ਕੀ ਪਤਾ ਕੀ ਖਾਂਦੇ ਨੇ।
ਅਸਲ ਦਾ ਹੋ ਸਕਦਾ ਬਾਈ ਇਹ ਮਾੜਾ ਮੋਟਾ ਪੱਲਾ ਝਾੜਦੇ ਹੋਣ, ਮਤਲਬ ਐ ਨਹੀਂ ਕਹਿੰਦੇ ਵੀ ਕਿਹਨੂੰ ਝਾੜਦੇ ਆ,
ਹਾਂ,
ਹੂੰ ਹੂੰ
ਪੱਲਾ ਝਾੜਦੇ ਹੋਣਗੇ ਇਹ ਸੌ ਪਰਸੈਂਟ।
ਕੋਈ ਨਾ ਕੋਈ ਤਾਂ ਹੋਊਗਾ।
ਕੋਈ ਗੱਲਬਾਤ ਹੁੰਦੀ ਐ ਐ ਕਿਵੇਂ ਯਾਰ?
ਹੋਊਗਾ ਕੋਈ ਹੁੰਦਾ, ਰਾਜ ਹੁੰਦਾ ਕੋਈ ਕੋਈ ਰਾਜ ਹੁੰਦਾ ਹੈ।
ਹਾਂਜੀ, ਹਾਂ ਬਾਪੂ ਜੀ, ਤੁਹਾਡੇ ਟਾਈਮ ਉਹ ਗੱਲ ਇਹ ਕੰਮ ਹੁੰਦੇ ਸੀਗੇ?
ਹੁਣ ਤੇ ਅਸੀਂ ਟਮਾਟਰ ਲਾ ਸਕਦੇ ਇੰਨਾ ਨਹੀਂ ਸੀ ਜਿਵੇਂ ਹੁਣ ਹੋ ਰਿਹਾ ਨਾ।
ਹੁਣ ਤਾਂ ਬਾਹਲ ਆਈ ਫੋਨਾਂ ਨੇ ਬਾਹਲਾ
ਮੈਨੂੰ ਨਹੀਂ ਲੱਗਦਾ ਵੀ ਤੁਹਾਡੇ ਟਾਈਮ ਉਦੋਂ ਆਹ ਕੰਮ ਹੁੰਦਾ ਹੋਊਗਾ।
ਨਾ ਨਾ, ਉਹ ਕੋਈ ਕਿਤੇ ਟਾਮਾ ਤਾਂ ਹੋ ਜਾਂਦਾ ਸੀ।
ਕੀ ਕਾਰਨ ਹੈ ਅੱਜ ਦਾ ਜਿਹੜਾ ਆਹ ਕੰਮ ਹੈ, ਮਤਲਬ ਅ- ਅ- ਇਹਦਾ ਇਹਦੇ ਵਿੱਚ ਕਿਹਦਾ ਹੱਥ ਹੈਗਾ ਜ਼ਿਆਦਾਤਰ?
ਫੋਨ ਦਾ, ਨੈਟ
ਕੀ ਕਹਿ ਸਕਦੇ, ਫੋਨਾਂ
ਕਿਵੇਂ ਫੋਨਾਂ ਦਾ ਬਾਈ, ਕਿਵੇਂ
ਫੋਨ ਬਸ ਫੋਨਾਂ ਤੇ ਸੰਪਰਕ ਆਈ ਆ, ਨੈਟ ਹੋ ਗਿਆ ਤੇ
ਤੋਂ ਵੱਧ ਹੋ ਜਾਂਦਾ।
ਰੇ ਲੋਕੇਸ਼ਨ ਭੇਜ ਦਿੰਦੇ ਆ।
ਨਸ਼ਾ। ਹਾਂ, ਲੋਕੇਸ਼ਨ ਭੇਜੀ
ਉਸ ਟਾਈਮ ਇਹ ਹੁੰਦੇ ਨਹੀਂ ਸੀ ਕੰਮ।
ਲੋਕੇਸ਼ਨ ਭੇਜ
ਬੋਲੇ ਨਾ ਜੀ,
ਦੱਸੋ ਇੱਕ ਵਾਰ ਕੀ ਕਹਿੰਦਾ ਤੈਨੂੰ, ਕੀ ਕਹਿੰਦਾ ਇਹ?
ਇੱਧਰ ਜਾ
ਮੈਂ ਤੈਨੂੰ ਕਹਾ ਬਈ ਜਰਦਾ ਲਵਾ ਲਿਆ।
ਲੈ ਜਰਦਾ ਲਵਾ ਅੱਗੇ ਇਹਨੂੰ ਆ।
ਲਾ ਦੇ, ਲਵਾ ਦੇ, ਲਵਾ ਦੇ, ਹੋਰ ਲਵਾ ਦੇ, ਇੱਕ ਇੱਕ ਚੁੱਕਾ
ਮਾਮਾ ਮਾਮਾ
ਚੱਲ ਬਸ ਬਈ, ਇਹ ਮਰ ਜੂਗਾ, ਇਹ ਨਸ਼ੇ ਦਾ ਖਾਦਾ ਪਿਆ, ਆਪਣੇ ਗਲ ਪਊ, ਪੁਲਿਸ ਆਉਂਦੀ ਆ, ਫੜਾ ਦਾਂਗੇ।
ਹੋਰ ਲਵਾ ਦੇ।
ਮੇਰੀ ਗੱਲ ਬਾਈ, ਨਸ਼ਾ ਹੀ ਬੰਦ, ਨਸ਼ਾ ਬੰਦ ਹੋਣਾ ਚਾਹੀਦਾ ਯਾਰ, ਨਸ਼ਾ ਹੀ ਬੰਦ ਹੋਣਾ ਚਾਹੀਦਾ ਹੈ।
ਮਾੜੇ ਤਾਂ ਆਪਣੇ ਆਪਣੇ ਬੰਦੇ ਆ। ਹਾਂ, ਜਿਹੜੇ ਲਿਆ ਲਿਆ ਕੇ।
ਹੁਣ ਨਸ਼ਾ ਕਰੇਗਾ?
ਅਸਲ ਤਾਂ ਨਸ਼ੇ ਨਸ਼ੇ ਦੇ ਵਿੱਚ ਤਾਂ
ਨਹੀਂ ਕਰਦਾ,
ਕੰਨਾਂ ਨੂੰ ਹੱਥ ਲਾ, ਮਾਫੀ ਮੰਗ, ਗਾਹਾਂ ਤੋਂ ਇਹੋ ਜਿਹਾ ਕੰਮ ਕਰੇਗਾ?
ਨਹੀਂ ਕਰਦਾ ਬਈ।
ਆਪਾਂ ਸਰਕਾਰ ਨੂੰ ਬੇਨਤੀ ਕਰਦੇ ਆਂ ਬਸ ਨਸ਼ਿਆਂ ਤੇ ਨੱਥ ਪਾਈ ਜਾਵੇ, ਉਹ ਪਾਈ ਵੀ ਬਹੁਤ ਆ।
ਬਾਈ ਨੱਥ ਗਈ ਯਾਰ, ਇਹ ਇਹੋ ਜਿਹੇ। ਇਹ ਖੋਲਦਾ, ਇਹ ਖੋਲਦਾ,
ਉਹ
ਗੁੱਟ ਕਸੇ
ਕਿਉਂ ਖੋਲਦਾ ਇਹ?
ਹੈਂ,
ਗੁੱਟ ਕਸੇ ਪਏ ਸੀ ਇਹ ਦੋਸਤ ਦਾ
ਕਿਉਂ?
ਇੱਥੇ
ਇੱਥੋਂ।
ਤੇ ਜਿੰਨੇ ਨੇ ਤੂੰ ਅੱਖਾਂ ਕੱਢਦਾ ਉਹ।
ਰਿਸ਼ਤੇਦਾਰੀ ਚ ਐ, ਤੈਨੂੰ ਤਾਂ ਮਾੜਾ ਗੁੱਟ ਦੀ ਦੁੱਖ ਲੱਗਾ,
ਉਦੋਂ ਮੈਂ ਲੋਹੀ ਲੱਗਦਾ ਤੇ ਤੈਨੂੰ ਤਾਂ ਮੁੱਕੇ ਦੇ ਲੱਗਣ ਲੱਗ ਗਿਆ ਹੈਂ।
ਹਾਂ, ਦੱਸ
ਕੀ ਪਤਾ ਕਾਹਦੇ ਨਾਲ ਕੱਢਦੇ ਆ, ਕੀ ਮਾਰ ਕੇ ਕੱਢਦੇ ਅੱਖਾਂ
ਬਾਈ ਯਾਰ, ਬਹੁਤ ਇਹ ਤਾਂ ਯਾਰ ਬਾਈ, ਇਹ ਜਿਹੜੀ ਗੱਲ ਤੈਨੂੰ ਪਤਾ ਲੱਗੀ ਹੈ ਨਾ, ਇਹ ਤਾਂ ਐਡੀ ਕੁ ਦੁੱਖ ਵਾਲੀ ਗੱਲ ਪਤਾ ਲੱਗੀ ਹੈ ਵੀਰੇ ਯਾਰ, ਸੱਚ ਬਸ ਤੂੰ ਪੁੱਛ ਨਾ ਯਾਰ। ਇਹਦਾ ਬਸ ਯਾਰ ਬਾਈ ਐਂ ਆ ਵੀ ਜਾਨ ਨਹੀਂ ਨਿਕਲੀ ਇੱਕ, ਤੇ ਗੱਲਾਂ ਸੁਣ ਕੇ ਨਾ ਬਸ ਐਂ ਹੋ ਗਿਆ ਯਾਰ,
ਇਹਦੀਆਂ ਆਪਦੀਆਂ ਕੱਢਣੀਆਂ ਹੁਣ ਬਈ, ਫੇਰ ਪਤਾ ਲੱਗੇ ਬਰਾਬਰ
ਜਾਨ ਬਾਹਰ ਆਉਂਦੀ ਹੈ, ਸਾਹ ਬਾਹਰ ਆਉਂਦੇ, ਜਿਹੜੀਆਂ ਗੱਲਾਂ ਪਤਾ ਲੱਗੀਆਂ ਤੋਂ।
ਆ। ਜਿਉਂਦੇ ਬੰਦੇ ਦੀਆਂ ਅੱਖਾਂ ਕਿਡਨੀ ਕੱਢਣੀ।
ਹਾਂ,
ਕੀ ਪਤਾ ਕੀ ਸੰਘਾਉਂਦੇ ਆ ਇਹ।
ਬਾਈ ਦਵਾਈ ਸੰਘਾ ਕੇ ਬੱਚਿਆਂ ਨੂੰ ਲੈ ਜਾਂਦੇ ਆ ਯਾਰ, ਮਾਂ ਪਿਓ ਭਾਲਦੇ ਫਿਰਦੇ ਆ, ਕਮਲੇ ਹੋ ਜਾਂਦੇ ਆ। ਕਿੰਨੇ ਕਿੰਨੇ ਔਖਾ ਕਿੰਨੇ ਕਿੰਨੇ ਔਖੇ ਹੋ ਕੇ ਬੱਚਿਆਂ ਨੂੰ ਪਾਲਦੇ ਆ, ਹਨਾ?
ਥਿਆਊ ਤਾਂ ਫੇਰ ਹੀ ਜੇ ਹੋਊ ਤਾਂ ਨਾਲ ਦੀ ਨਹੀਂ।
ਤੇਰੇ ਬੱਚੇ ਬਾਈ, ਬੱਚੇ ਕਿੰਨੇ ਆ?
ਮੇਰੇ ਦੋ ਆ ਜੀ।
ਕਿੰਨੇ ਔ- ਔਖੇ ਔਖਿਆਂ ਨਾਲ ਆਪਾਂ ਪਾਲਦੇ ਆਪਾਂ।
ਹਾਂ ਬਾਈ, ਬਹੁਤ ਔਖੇ ਦਿਹਾੜੀਆਂ ਕਰ ਕਰ ਪਾਲਦੇ ਜੀ।
ਮਾਂ ਉਹਨੂੰ ਨੌ ਮਹੀਨੇ ਪੇ- ਪੇਟ 'ਚ ਰੱਖਦੀ ਹੈ, ਹੈ ਤੇ ਯਾਰ ਖੱਚ ਇੱਕ ਮਿੰਟ ਲਾਉਂਦੇ ਆ ਬੱਚੇ ਨੂੰ ਚੱਕ ਕੇ।
ਹਾਂ, ਇਹ ਬੱਚਾ ਚੱਕ ਕੇ ਬਸ।
ਬਾਈ, ਮਾਂ ਪਿਓ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਬੱਚਿਆਂ ਨੂੰ ਆਪਦੇ ਯਾਰ ਇਹੋ ਜਿਹੇ ਬੰਦਿਆਂ ਨੂੰ ਸਕੂਲ ਆਪਦੇ ਨੌਕਰਾਂ ਤੇ ਵੀ ਵਿਸ਼ਵਾਸ ਕਰਕੇ, ਆਪਦੇ ਰਿਸ਼ਤੇਦਾਰਾਂ ਤੇ ਵਿਸ਼ਵਾਸ ਕਰਕੇ ਭੇ- ਭੇਜਦੇ, ਉਹਨਾਂ ਉਹਨਾਂ ਵਾਸਤੇ ਕੀ ਬਾਈ ਉਸ ਸੁਨੇਹਾ ਦੇਣਾ ਚਾਹੁੰਦੇ ਹੋ?
ਨਹੀਂ ਬਾਈ ਯਾਰ, ਵਿਸ਼ਵਾਸ ਨਾ ਕਿਸੇ ਤੇ ਕਰੋ ਬੱਚੇ ਵਾਸਤੇ।
ਕੀ ਕਾਰਨ, ਕੀ ਵਿਸ਼ਵਾਸ ਕਿਉਂ ਨਹੀਂ ਰਿਹਾ ਅੱਜ ਕੱਲ੍ਹ?
ਬਾਈ ਵਿਸ਼ਵਾਸ ਆਹ ਚੀਜ਼, ਇਹ ਵੀ ਕਿਸੇ ਦਾ ਨੌਕਰੀ ਹੋਊ ਰੱਖਿਆ ਹੋਏ
ਹੂੰ ਨੌਕਰ ਹੈਗਾ ਸੀ ਪਹਿਲਾਂ?
ਨਹੀਂ,
ਪਹਿਲਾਂ ਪਹਿਲਾਂ ਕੀ ਕਰਦਾ ਸੀਗਾ?
ਫੇਰ ਹੀ ਫੇਰ ਹੀ ਭੇਜਦਾ
ਪਹਿਲਾਂ ਤਾਂ ਮੈਂ ਕਿਸੇ ਦੇ ਘਰੇ ਕੰਮ ਕਰਦਾ ਸੀ ਮੈਂ, ਹਾਂ।
ਨੌਕਰ ਸੀ। ਫਿਰ ਉਦੋਂ ਬਾਅਦ ਤੂੰ ਸ਼ੁਰੂਆਤ ਕਿੱਥੋਂ ਕੀਤੀ?
ਸ਼ੁਰੂਆਤ ਉੱਥੇ ਹੀ ਕੀਤੀ ਬਸ।
ਅੱਛਾ, ਹਾਂ, ਅੱਛਾ, ਨੌਕਰ ਦਾ ਨੌਕਰ ਸੀ, ਉਹਨਾਂ ਦੇ ਬੱਚਾ ਸੀਗਾ ਪਹਿਲਾਂ
ਬਾ ਕਿਉਂ ਜੀ, ਇਹ ਵੀ ਕਿਸੇ ਤੇ ਭਰੋਸਾ ਨਾ ਕਰੋ ਜਮਾਂ।
ਹਾਂ, ਚੰਡੀਗੜ੍ਹ ਉੱਥੋਂ ਸ਼ੁਰੂਆਤ, ਹਾਂ, ਚੰਡੀਗੜ੍ਹ।
ਤੇ ਉੱਥੋਂ ਸ਼ੁਰੂਆਤ ਕੀਤੀ, ਉਹਨਾਂ ਦਾ ਬੱਚਾ ਚੱਕੇ ਵਿੱਚ। ਅੱਛਾ, ਉਦੋਂ ਬਾਅਦ ਫਿਰ ਮਤਲਬ ਤੂੰ ਕ੍ਰਿਮੀਨਲ ਹੋ ਗਿਆ, ਇਹ ਕੰਮ 'ਚ ਵੜ ਗਿਆ।
ਆਹ ਸੋਚਿਆ ਕੰਮ।
ਹਾਂ, ਲਾਲਚ ਹੋ ਗਈ।
ਹਾਂ, ਦੇਖੋ ਬਾਈ, ਅਸੀਂ ਨਾ ਲੋਕਾਂ ਨੂੰ ਮੈਸੇਜ ਦੇਣ ਲਈ ਹੁਣ ਤੱਕ ਅਸੀਂ ਘੱਟੋ ਘੱਟ ਵੀ ਹਜ਼ਾਰ ਪੰਦਰਾਂ ਸੌ ਵੀਡੀਓ ਪਾਤੀ। ਅਸੀਂ ਇਹੀ ਮਾਂ ਪਿਓ ਨੂੰ ਜਿਹੜੇ ਬੱਚੇ ਆਪਦੇ ਸਕੂਲਾਂ ਨੂੰ ਭੇਜਦੇ ਆ, ਉਹਨਾਂ ਨੂੰ ਬੇਨਤੀ ਹੈ ਵੀ ਆਪਦੇ ਬੱਚਿਆਂ ਨੂੰ ਤੁਸੀਂ ਖੁਦ ਲੈ ਕੇ ਆਓ, ਆਪ ਛੱਡ ਕੇ ਆਓ, ਆਪ ਲੈ ਕੇ ਆਓ।
ਆਪ ਛੱਡ ਕੇ ਆਪ ਲੈ
ਕਦੇ ਵੀ ਕਿਸੇ ਤੇ ਵਿਸ਼ਵਾਸ ਨਾ ਕਰੋ, ਕੋਈ ਰਿਸ਼ਤੇਦਾਰ ਤੇ ਨਾ ਕਰੋ, ਕਿਸੇ ਦੇ ਨੌਕਰ ਤੇ ਨਾ ਕਰੋ। ਤੁਸੀਂ ਫੇਸਬੁੱਕ ਤੇ, YouTube ਤੇ ਇਹੋ ਜਿਹੀਆਂ ਵੀਡੀਓ ਦੇਖੀਆਂ ਵੀ ਜਿਹੜੀਆਂ ਔਰਤਾਂ ਬੱਚਿਆਂ ਨੂੰ, ਇੱਕ ਬ- ਅ, ਔਰਤ ਨੇ ਬੱਚਾ ਮਾਰ ਕੇ ਦੱਬਤਾ ਸੀ, ਠੀਕ ਹੈ, ਇੱਕ ਨੇ ਸੂਏ ਸੁੱਟਤਾ ਸੀ।
ਜਮਾ। ਹਾਂ ਜੀ, ਹਾਂ ਜੀ,
ਇਹ ਜਿਹੜੇ ਸਾਡੀਆਂ ਫਿਲਮਾਂ ਦੇ ਮੈਸੇਜ ਹੈ, ਮੈਸੇਜ ਬਾਈ ਅਸੀਂ ਬਣਾਉਂਦੇ ਆ ਫਿਲਮਾਂ ਨੂੰ ਲੋਕਾਂ ਨੂੰ ਸਮਝਾਉਣ ਲਈ। ਤੇ ਕਦੇ ਵੀ ਇਹਨਾਂ ਚੀਜ਼ਾਂ ਤੋਂ ਅਸੀਂ ਤੁਹਾਨੂੰ ਸਾਡੇ ਚੈਨਲ ਤੇ ਤੁਸੀਂ ਗੰਦ ਨਹੀਂ ਦੇਖੋਗੇ। ਸਾਡੇ ਚੈਨਲ ਤੇ ਤੁਸੀਂ ਆਪਦੇ ਪਰਿਵਾਰ ਨਾਲ, ਭੈਣਾਂ ਨਾਲ, ਮਾਵਾਂ ਨਾਲ ਬਹਿ ਕੇ ਵੀਡੀਓ ਦੇਖ ਸਕਦੇ ਹੋ। ਬਾਈ ਕਿਸ ਤਰ੍ਹਾਂ ਤੂੰ ਦੱਸ ਦੇ ਵੀ ਆਪਾਂ ਜਿਹੜੀ ਵੀਡੀਓ ਬਣਾਉਂਦੇ ਹਾਂ, ਅੱਜ ਦਾ ਮਕਸਦ ਕੀ ਹੈ ਸਾਡਾ ਲੋਕਾਂ ਨੂੰ ਵੀਡੀਓ ਬਣਾਉਣ ਦਾ?
ਲੋਕਾਂ ਨੂੰ ਆਪਾਂ ਸੇਧ ਦੇਣੀ ਹੈ ਜੀ ਵੀ ਆਹ ਬੱਚੇ ਸੇਵ ਰੱਖੋ ਆਪਦੇ, ਠੀਕ ਹੈ।
ਕੀ ਸੇਧ ਹੈ?
ਜੇ ਤੁਸੀਂ ਸਾਡੀ ਵੀਡੀਓ ਦੇਖਦੇ ਹੋ, ਪਹਿਲਾਂ ਕਮੈਂਟ ਨਾ ਕਰੋ, ਪੂਰੀ ਵੀਡੀਓ ਦੇਖੋ, ਵੀਡੀਓ ਦੇਖ।
ਅਸੀਂ ਵੀਡੀਓ ਫੇਕ ਨਹੀਂ ਬਣਾਉਂਦੇ, ਅਸੀਂ ਵੀਡੀਓ ਨੂੰ ਕਾਲਪਨਿਕ ਰੂਪ ਦੇ ਕੇ ਵੀਡੀਓ ਬਣਾਉਂਦੇ ਆ, ਜੋ ਪੰਜਾਬ 'ਚ ਹੋ ਰਿਹਾ ਹੈ, ਬੱਚਿਆਂ ਨੂੰ ਚੱਕ ਕੇ ਉਹਨਾਂ ਦੇ ਗੁਰਦੇ ਲੀ- ਦਿਲ ਵਿੱਚ ਜਾ ਰਹੇ ਆ।
ਹਾਂ ਵੀ ਲੋ, ਹਾਂ ਜਿਹੜੀ ਵੇਚਦੇ ਆ ਜੀ, ਸਾਰੀਆਂ ਚੀਜ਼ਾਂ ਹਕੀਕਤ ਹੁੰਦੀ ਆ, ਪਰ ਲੋਕਾਂ ਨੂੰ ਸਮਝ ਆਉਣੀ ਚਾਹੀਦੀ ਹੈ ਬਈ ਇਹ ਚੀਜ਼ਾਂ।
ਹਾਂ ਹਾਂ। ਸੋ ਬਾਈ ਵੀਡੀਓ ਕਿਵੇਂ ਲੱਗੀ? ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ। ਪੰਦਰਾਂ ਕੁ ਮਿੰਟ ਦੀ ਆਪਣੀ ਵੀਡੀਓ ਹੁੰਦੀ ਹੈ, ਵੱਧ ਅਸੀਂ ਵੀਡੀਓ ਬਣਾਉਂਦੇ ਨਹੀਂ।
ਫੇਰ ਕਮੈਂਟ ਕਰਿਓ,
ਗਾਲਾਂ ਕੱਢਣ ਤੋਂ ਪਹਿਲਾਂ ਵੀਰੇ ਵੀਡੀਓ ਸਾਡੀ ਦੇਖ ਲਿਆ ਕਰੋ। ਜਿੱਥੇ ਅਸੀਂ ਗਾਲਾਂ ਦੇ ਹੱਕ ਦੇ ਨਾਲ ਸਾਨੂੰ ਗਾਲਾਂ ਦਿਓ, ਜੇ ਅਸੀਂ ਗੰਦ ਪਾਉਂਦੇ ਆ।
ਬਾਈ ਜੀ, ਜੇ ਸਾਡੀ ਵੀਡੀਓ ਤੇ ਗਾਲਾਂ ਦੇਣੀਆਂ, ਵੀਡੀਓ ਨਾ ਵੇਖੋ।
ਨਹੀਂ ਨਹੀਂ ਯਾਰ, ਜੇ ਸਾਡੀ ਵੀਡੀਓ ਗਾਲਾਂ ਦੇਣ ਦੇ ਹੱਕ ਦੇ ਨਾਲ
ਨਹੀਂ ਦਿਓ ਜਿੱਥੇ ਹੱਕ ਬਣਦਾ,
ਹਾਂ, ਜਿੱਥੇ ਗਲਤੀ ਉੱਥੇ ਦੋ, ਪਰ ਨਜਾਇਜ਼ ਨਾ ਕਹੋ।
ਸਾਨੂੰ ਗਾਲਾਂ ਕੱਢੋ ਯਾਰ। ਜੇ ਸਾਡੀ ਵੀਡੀਓ ਗਾਲਾਂ ਦੇਣ ਦੇ ਹੱਕ ਦੇ ਨੇ ਸਾਨੂੰ ਗਾਲਾਂ ਨਾ ਕੱਢੋ ਵੀਰੇ। ਧੰਨਵਾਦ, ਸਤਿ ਸ਼੍ਰੀ ਅਕਾਲ।
ਪਰ ਸਭ ਤੋਂ ਵੱਡੀ ਬੇਨਤੀ ਤਾਂ ਇਹ ਹੈ ਕਿ ਆਪਦੇ ਬੱਚਿਆਂ ਦਾ ਧਿਆਨ ਰੱਖੋ।
ਪਰ ਆਪਣੀ ਵੀਡੀਓ ਹੁੰਦੀ ਨਹੀਂ
ਆ ਜਿਹੜੇ ਮੰਗਤੇ ਆਉਂਦੇ ਪਿੰਡਾਂ 'ਚ ਮੰਗਣਾ, ਇਹਨਾਂ ਨੂੰ ਕੁਛ ਨਾ
ਇਹਨਾਂ ਤੋਂ ਬਚੋ।
ਬਹਿ ਰੂਪੀਏ ਹੁੰਦੇ ਆ ਇਹ।
ਹਾਂ
ਹਾਂ, ਬਹਿ ਰੂਪ ਇਹਨਾਂ ਨੂੰ ਕਿਸੇ ਨੂੰ ਖੈਰ ਨਾ ਪਾਓ।
ਠੀਕ ਹੈ ਜੀ, ਧੰਨਵਾਦ ਬਾਈ।
ਠੀਕ ਆ, ਧੰਨਵਾਦ।
ਹਾਂ।